ਘਰ ਵਿੱਚ ਯਾਦ ਰੱਖਿਓ ਸੇਵਾ ਕਰਨ ਵਾਲੇ ਨਵਾਬ ਵੀ ਬਣੇ ਆ, ਇਸ ਘਰ ਵਿੱਚ ਸੁਲਤਾਨੇ ਉਲ ਕੌਮ ਵੀ ਬਣੇ ਆ। ਜਿਹੜੀ ਸੇਵਾ ਉਹ ਹਰ ਪੱਖ ਤੋਂ ਅੱਗੇ ਕਰੇਗੀ। ਮੇਰੀ ਬੇਨਤੀ ਹੈ ਜੀ, ਪਾਛੰ ਕਰੋਤ ਅਗਰਣੀ ਵੈ, ਪਿੱਛੇ ਰਹਿਣ ਵਾਲੇ ਆਗੂ ਬਣ ਜਾਂਦੇ ਖਾਂ। ਦੂਸਰਾ, ਨਿਰਾਸੰਗ ਆਸ ਪੂਰਨੇ, ਜਿਸ ਨਿਰਾਸ਼ ਬੰਦੇ ਦੀ ਕਿਤੇ ਵੀ ਆਸ ਨਹੀਂ ਪੂਰੀ ਹੋਈ, ਸੇਵਾ ਸਿਮਰਨ ਕਰੇਗਾ, ਨਿਰਾਸਿਆਂ ਦੀ ਆਸ ਪੂਰੀ ਹੋ ਜਾਂਦੀ ਹੈ। ਬੜਿਆਂ ਦੀ ਆਸ ਪੂਰੀ ਹੋਈ। ਇੱਥੇ ਬਾਬਾ ਆਦਮ ਵਰਗੇ ਦੀ ਆਸ ਪੂਰੀ ਹੋਈ। ਸ਼ਾਇਦ ਹਿਸਟਰੀ ਤੁਸੀਂ ਜਾਣਦੇ ਹੋ। ਥੋੜੀ ਜਿਹੀ ਮੈਂ ਟਿਊਕ ਮਾਤਰਾ 'ਚ ਇਤਿਹਾਸ ਤਾਂ ਲਿਆ ਕਿ ਜੋ ਕੁਝ ਗੁਰਬਾਣੀ ਕਹਿੰਦੀ ਉਹ ਕੁਝ ਵਾਪਰਿਆ ਹੈ। ਘਰ ਸੰਤਾਨ ਨਹੀਂ ਨਿਰਾਸ਼ ਗਏ। ਗੁਰੂ ਰਾਮਦਾਸ ਨੇ ਕਿਹਾ ਤੂੰ ਸੇਵਾ ਕੀਤੀ ਹੈ, ਤੇਰੇ ਘਰ ਬੱਚਾ ਜਿਹੜਾ ਹੋਵੇਗਾ ਉਹਦਾ ਨਾਮ ਭਾਈ ਭਗਤੂ ਰੱਖੀ। ਮੇਰੀ ਬੇਨਤੀ ਹੈ, ਜਦੋਂ ਹਰ ਪਾਸਿਓਂ ਬੰਦਾ ਨਿਰਾਸ਼ ਹੋ ਜਾਏ, ਕੋਈ ਵੀ ਸਹਾਰਾ ਨਾ ਬਚੇ, ਗੁਰੂ ਗ੍ਰੰਥ ਸਾਹਿਬ ਕਹਿੰਦੇ ਆ ਨਿਰਾਸ਼ਿਆਂ ਦੀ ਆਸ ਪੂਰੀ ਕਰਦੀ ਹੈ ਸੇਵਾ। ਨਿਰਾਸੰਗ ਆਸ ਪੂਰਨੇ, ਨਿਰਧਨੰਗ ਭਯੰਗ ਧਨਵੰਤੈ। ਜਿਹੜਾ ਬੰਦਾ ਅੱਤ ਦਾ ਕੰਗਾਲ ਹੈ, ਗਰੀਬ ਹੈ, ਸੇਵਾ ਨੂੰ ਬੜਾ ਧਨਾਢ ਬਣਾ ਦਿੰਦੀ। ਇੱਥੇ ਮੈਂ ਇੱਕ ਅਰਜ਼ ਜ਼ਰੂਰ ਕਰ ਦਿਆਂ, ਗੁਰੂ ਗ੍ਰੰਥ ਸਾਹਿਬ ਵਿੱਚ ਨਿਰਧਨ ਤੇ ਧਨਵਾਨ ਦੋਨਾਂ ਦੀ ਡੈਫੀਨੇਸ਼ਨ ਦੁਨੀਆ ਤੋਂ ਵੱਖਰੀ ਹੈ। ਅਸੀਂ ਦੁਨੀਆ ਵਿੱਚ ਨਿਰਧਨ ਉਹਨੂੰ ਬੋਲਨੇ ਆ ਜਿਸ ਪਾਸ ਦੌਲਤ ਨਹੀਂ, ਫਾਈਨੈਂਸ਼ੀਅਲੀ ਤੌਰ ਤੇ ਜਿਹੜਾ ਬਿਲਕੁਲ ਕਮਜ਼ੋਰ, ਇਹ ਨਿਰਧਨ ਹੈ। ਅਸੀਂ ਧਨਾਢ ਉਸ ਨੂੰ ਬੋਲਨੇ ਆ ਜਿਸ ਕੋਲ ਦੌਲਤ ਦਾ ਪਾਰਾਵਾਰ ਹੀ ਨਹੀਂ। ਪਰ ਗੁਰੂ ਗ੍ਰੰਥ ਸਾਹਿਬ ਵਿੱਚ ਨਿਰਧਨ ਉਹ ਹੈ ਜਿਸ ਕੋਲ ਪਰਮਾਤਮਾ ਦਾ ਨਾਮ ਨਹੀਂ, ਤੇ ਚੇਤੇ ਰੱਖਿਓ ਧਨਾਢ ਹੋਵੇ ਜਿਹੜਾ ਝੌਂਪੜੀ ਵਿੱਚ ਰਹਿੰਦਾ ਵੀ ਰੱਬ ਦੀ ਬੰਦਗੀ ਕਰਦਾ ਪਿਆ, ਉਦੋਂ ਵੱਡਾ ਧਨਾਢ ਕੋਈ ਨਹੀਂ। ਜਿਵੇਂ ਅਸੀਂ ਬਾਣੀ 'ਚ ਇੱਕ ਬਚਨ ਹੁੰਦਾ ਕਿ ਸ਼ਰਮ ਧਰਮ ਦੋਇ ਨਾਨਕਾ ਜੇ ਧਨ ਪੱਲੇ ਪਾਏ, ਸੋ ਧਨ ਮਿੱਤਰ ਨਾ ਕਾਂਢੀਐ, ਜਿਤ ਸਿਰ ਚੋਟਾਂ ਖਾਏ, ਜਿਨ ਕੈ ਪੱਲੇ ਧਨ ਵਸੈ। ਇਹਦਾ ਅਰਥ ਹੈ ਜਿਹਦੇ ਕੋਲ ਦੁਨੀਆ ਦਾ ਧਨ ਹੈ, ਤਿਨ ਕਾ ਨਾਉ ਫਕੀਰ, ਪਰ ਜਿਨ ਕੈ ਹਿਰਦੈ ਤੂੰ ਵਸੇ ਤੇ ਨਰ ਗੁਣੀ ਗਹੀਰ। ਉਹ ਅਮੀਰ ਨੇ। ਜਿਵੇਂ ਬਾਬਾ ਸਾਹਿਬ ਦੇ ਬਚਨ ਨੇ, ਕਬੀਰ ਸਾਹਿਬ ਦਾ ਇੱਕ ਸ਼ਬਦ ਹੈ, ਉਂਝ ਵੈਸੇ ਕੱਲ ਵੀ ਮੈਂ ਸ਼ਾਇਦ ਇੱਥੇ ਕਿਹਾ ਸੀ ਕਿ ਦੌਲਤ ਆਪਣੀ ਚਮਕ ਚਮਕ ਰੱਖਦੀ ਹੈ ਜੀ। ਮੰਨੋ ਚਾਹੇ ਨਾ ਮੰਨੋ, ਤੁਸੀਂ ਆਪਣੀਆਂ ਅੱਖਾਂ ਨਾਲ ਦੇਖੋਗੇ, ਜਿਉਂ-ਜਿਉਂ ਬੰਦੇ ਕੋਲ ਦੌਲਤ ਆਉਂਦੀ ਹੈ ਤਿਉਂ-ਤਿਉਂ ਉਹਦੀ ਬੋਲੀ, ਉਹਦਾ ਰਹਿਣ ਸਹਿਣ ਬਿਲਕੁਲ ਚੇਂਜ ਹੋ ਜਾਂਦਾ। ਇੱਥੋਂ ਤੱਕ ਕਿਹਾ ਜਾਂਦਾ ਹੈ ਕਿ ਜਿਸ ਕੋਲ ਦੌਲਤ ਹੋਵੇ, ਕਈ ਵਾਰੀ ਉਸ ਮੂਰਖ ਦੇ ਸਾਹਮਣੇ ਸਿਆਣੇ ਬੰਦੇ ਸਲੂਟ ਕਰਦੇ ਆ। ਇੱਕ ਵਾਰ ਮੈਂ ਇੱਥੇ ਅਰਜ਼ ਵੀ ਕੀਤੀ ਸੀ ਇੰਡੀਆ 'ਚ ਕਿ ਇਸ ਮੁਲਕ ਦਾ ਦੁਕਾਂਤ ਹੈ, ਕਿ ਲੀਡਰ ਕੋੜਾ ਮੂਰਖ ਅਨਪੜ੍ਹ ਹੋਵੇ, ਜਿਹਨੇ ਬੱਤੀ ਸਾਲ ਲਾ ਕੇ ਡਿਗਰੀ ਲਈ ਏ, ਉਹ ਆਈ ਪੀ ਅਫਸਰ ਆਈ ਪੀ ਐਸ ਉਹਦੇ ਸਾਹਮਣੇ ਸਲੂਟ ਮਾਰਦਾ ਹੈ, ਕਿਉਂਕਿ ਉਹਦੇ ਕੋਲ ਪਦਵੀ ਹੈ, ਧਨ ਹੈ। ਕਬੀਰ ਸਾਹਿਬ ਨੇ ਇੱਥੋਂ ਤੱਕ ਸ਼ਬਦ ਵਰਤੇ ਨੇ, ਕਹਿੰਦੇ ਨੇ ਕਿ ਖੂਨ ਦੇ ਰਿਸ਼ਤੇ ਵਿੱਚ ਵੀ ਤੇੜ ਪਾ ਦਿੰਦਾ ਹੈ। ਸੱਕੇ ਭਰਾ, ਸਕੀਆਂ ਭੈਣਾਂ, ਰਿਸ਼ਤੇ ਆਪਸ ਸਾਂਝੇ ਨੇ। ਦੌਲਤ ਇਹੋ ਜਿਹੀ ਹੈ ਕਿ ਜਦੋਂ ਅਮੀਰ ਬੰਦਾ ਬਣ ਜਾਂਦਾ ਹੈ, ਉਹ ਅਕਸਰ ਗਰੀਬ ਭੈਣ ਭਰਾਵਾਂ ਦੀ ਕਦਰ ਓਨੀ ਨਹੀਂ ਜਾਣਦਾ। ਜੇ ਕਿਤੇ ਗਰੀਬ ਦੇ ਘਰ ਵਿੱਚ ਅਮੀਰ ਚਲਾ ਜਾ, ਉਹਨਾਂ ਨੂੰ ਬਹਾਨ ਨੂੰ ਥਾਂ ਕੋਈ ਨਹੀਂ ਲੱਭਦੀ। ਤੇ ਜੇ ਗਰੀਬ ਅਮੀਰ ਦੇ ਘਰ ਚ ਆ ਜਾਏ, ਉਹ ਵੇਖਦਾ ਵੀ ਕਿਤੇ ਲੋਕਾਂ ਨੂੰ ਪਤਾ ਨਾ ਲੱਗ ਜਾਏ ਮੇਰਾ ਭਰਾ ਲੱਗਦਾ। ਅਸਲੀਅਤ ਹੈ। ਕਬੀਰ ਸਾਹਿਬ ਦਾ ਸ਼ਬਦ, ਨਿਰਧਨ ਆਦਰ ਕੋਈ ਨਾ ਦੇ, ਲੱਖ ਯਤਨ ਕਰੇ ਉਹ ਚਿਤ ਨਾ ਧਰੈ, ਜੋ ਨਿਰਧਨ ਸਰਧਨ ਕੈ ਜਾਏ ਆਗੇ ਬੈਠਾ ਪੀਠ ਫਿਰਾਏ। ਜੋ ਸਰਧਨ ਨਿਰਧਨ ਕੈ ਜਾਏ ਦੀਆ ਆਦਰ ਲਿਆ ਬੁਲਾਏ, ਸਰਧਨ ਨਿਰਧਨ ਦੋਨੋਂ ਭਾਈ, ਪ੍ਰਭ ਕੀ ਕਲਾ ਨਾ ਮੇਟੀ ਜਾਈ। ਕਹਿੰਦੇ ਨੇ ਕਹਿ ਕਬੀਰ ਨਿਰਧਨ ਕੈ ਸੋਈ, ਜਾਂ ਕੈ ਹਿਰਦੈ ਰਾਮ ਨਾ ਹੋਈ। ਜਿਹਦੇ ਅੰਦਰ ਨਾਮ ਨਹੀਂ ਉਹ ਕੰਗਾਲ ਹੈ। ਸੱਚ ਇਹ ਵੇ ਜਿਹੜਾ ਸੇਵਾ ਤੇ ਸਿਮਰਨ ਕਰਦਾ ਹੈ, ਪਰਮਾਤਮਾ ਨੂੰ ਇੰਨਾ ਕੁ ਧਨਾਢ ਬਣਾ ਦਿੰਦਾ ਹੈ, ਉਹ ਕੁੱਲੀ ਵਿੱਚ ਰਹਿੰਦਾ ਹੋਇਆ ਵੀ ਸਮਰਾਟ ਬਣ ਜਾਂਦਾ ਹੈ। ਗੁਰੂ ਅਰਜਨ ਦੇਵ ਦਾ ਸ਼ਬਦ ਹੈ ਕਿ ਬਸਤਾ ਟੁੱਟੀ ਝੁੰਪੜੀ ਚੀਰ ਸਭ ਛਿੰਨਾ, ਜਾਤ ਨਾ ਪਤ ਨਾ ਆਦਰੋ ਉਦਿਆਨ ਪਰਮਿੰਨਾ, ਮਿੱਤਰ ਨਾ ਇਠ ਤਨ ਰੂਪਹੀਨ ਕੀ ਸਾਕ ਨਾ ਸਿੰਨਾ, ਗੁਰਮੁਖੋ ਰਾਜਾ ਸਗਲੀ ਸ੍ਰਿਸ਼ਟ ਕਾ, ਨਿਰਧਨ ਭਇੰ ਧਨਵੰਤ ਹੈ। ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ। ਝੌਂਪੜੀ ਚ ਰਹਿਣ ਵਾਲਾ ਰਾਜਾ ਬਣ ਗਿਆ। ਪ੍ਰਭ ਕੋ ਸਿਮਰੈ ਸੇ ਬੇਮੋਤਾਜੇ, ਪ੍ਰਭ ਕੋ ਸਿਮਰੈ ਸੇ ਸਰਬ ਕੇ ਰਾਜੇ। ਰਾਜੇ ਨਹੀਂ ਪਾਠ ਕਰਨਾ, ਰਾਜੇ ਦਾ ਅਰਥ ਹੈ ਰਜਣਾ। ਰਾਜੇ ਜਿਹੜਾ ਸਿਮਰਨ ਕਰਦਾ ਹੈ ਉਹ ਸਾਰੀ ਧਰਤੀ ਦਾ ਰਾਜਾ ਬਣ ਜਾਂਦਾ ਹੈ। ਉਹ ਦੌਲਤ ਸੱਚ ਐਵੇਂ ਰੁਪਈਆਂ ਨਾਲ ਨਹੀਂ ਲੱਭਦੀ। ਗੁਰੂ ਅਰਜਨ ਸਾਹਿਬ ਕਹਿੰਦੇ ਆ ਕਿ ਜਿਹੜਾ ਇਨਸਾਨ ਸਿਮਰਨ ਤੇ ਸੇਵਾ ਕਰੇਗਾ, ਉਹ ਅੰਦਰੂਨੀ ਤੌਰ ਤੇ ਕੰਗਾਲ ਹੁੰਦਾ ਹੋਇਆ ਵੀ ਅਮੀਰ ਹੋ ਜਾਏਗਾ। ਹੁਣ ਇੱਕ ਸਵਾਲ ਉੱਠੇਗਾ ਵੀ ਜਿਹੜਾ ਵਿਚਾਰਾ ਗਰੀਬ ਹੈ, ਜੇ ਉਹੀ ਭਾਵਨਾ ਨਾਲ ਸੇਵਾ ਕਰੇਗਾ ਉਹੀ ਬਣ ਜਾਏਗਾ। ਮਾਲਵੇ ਵਿੱਚ ਇੱਕ ਪਿੰਡ ਹੈ ਮਹਿਰਾਜ, ਗੁਰੂ ਹਰਰਾਏ ਸਾਹਿਬ ਉੱਥੇ ਜਾਂਦੇ ਆ, ਦੀਵਾਨ ਸਜਿਆ ਹੈ, ਜਿਵੇਂ ਸੰਗਤ ਬਹੁਤ ਆਈ। ਇੱਕ ਅਧਖੜ ਉਮਰ ਦਾ ਆਦਮੀ ਆਇਆ, ਉਹਨੇ ਆਪਣੇ ਦੋਨਾਂ ਦੋ ਉਹਦੇ ਨਾਲ ਬੱਚੇ ਨੇ, ਉਹ ਪੇਟ ਖੜਕਾ ਰਹੇ ਸਨ, ਨਗਨ ਸਨ। ਇੱਕ ਮੂੰਹ ਵੱਲ ਇਸ਼ਾਰਾ ਕਰ ਰਿਹਾ ਤੇ ਗੁਰੂ ਹਰਰਾਏ ਸਾਹਿਬ ਪੁੱਛਦੇ ਨੇ ਕੌਣ? ਉਸ ਦਾ ਨਾਮ ਸੀ ਭਾਈ ਕਾਲਾ। ਕਹਿਣ ਲੱਗੇ ਮਹਾਰਾਜ ਇਹ ਮੇਰੇ ਭਤੀਜੇ ਨੇ। ਬੱਚਿਆਂ ਦਾ ਨਾਮ ਸੀ ਫੂਲ ਤੇ ਸੰਦਲੀ।
ਇਹ ਮੇਰੇ ਭਤੀਜੇ ਨੇ। ਸਤਿਗੁਰੂ ਕਹਿੰਦੇ ਨੇ ਪੇਟ ਕਿਉਂ ਖੜਕਾ ਰਹੇ ਆ, ਇਹ ਮੂੰਹ ਵੱਲ ਇਸ਼ਾਰਾ ਕਿਉਂ ਕਰਦੇ ਨੇ? ਕਹਿੰਦਾ ਮਹਾਰਾਜ ਮੇਰੇ ਭਰਾ ਭਰਜਾਈ ਚਲਾਣਾ ਕਰ ਚੁੱਕੇ ਨੇ, ਇਹ ਭਤੀਜੇ ਨੇ, ਪੇਟ ਤਾਂ ਖੜਕਾਉਂਦੇ ਨੇ, ਤੇਰੇ ਦਰ ਤੋਂ ਦੋ ਵਕਤ ਦੀ ਰੋਟੀ ਮੰਗਣ ਆਏ ਆ। ਗੁਰੂ ਹਰਰਾਏ ਸਾਹਿਬ ਕਹਿੰਦੇ ਆ ਜੇ ਇਸ ਦਰ ਤੇ ਆਏ ਨੇ, ਇਹਨਾਂ ਦੀ ਸੰਤਾਨ ਜਮਨਾ ਨਦੀ ਤੱਕ ਰਾਜ ਕਰੇਗੀ। ਪਟਿਆਲੇ, ਨਾਭੇ ਤੇ ਜੀਂਦ ਵਾਲੇ ਇਹਨਾਂ ਵਿੱਚੋਂ ਪੈਦਾ ਹੋਏ। ਮੈਂ ਸਿਰਫ ਇਸ ਕਰਕੇ ਨਹੀਂ ਵੀ ਕੋਈ ਸ਼ਬਦ ਕਹਿਣ ਲਈ, ਮੈਂ ਸਿਰਫ ਇੱਕੋ ਬੇਨਤੀ ਕਰਨ ਲੱਗਾ, ਗੁਰਮੁਖੋ ਜਿਸ ਦਰਬਾਰ ਵਿੱਚ ਤੁਸੀਂ ਭਾਂਡੇ ਮਾਂਜੋਗੇ, ਇੱਥੇ ਤਾਂ ਪੇਟ ਖੜਕਾਉਂਦਿਆਂ ਹੋਇਆਂ ਨੂੰ ਵੀ ਪਾਤਸ਼ਾਹੀਆਂ ਮਿਲ ਜਾਂਦੀਆਂ ਨੇ, ਇੱਥੇ ਬਖਸ਼ਾਂ ਮਿਲਦੀਆਂ ਨੇ। ਜੇ ਅਸੀਂ ਗੁਰੂ ਨੂੰ ਜਾਣੀਏ, ਜਿਹੜਾ ਪਿੱਛੇ ਰਹਿਣ ਵਾਲਾ ਆਗੂ ਬਣ ਜਾਂਦਾ ਹੈ, ਨਿਰਾਸ਼ ਦੀ ਆਸ ਪੂਰੀ ਹੋ ਜਾਂਦੀ ਹੈ, ਨਿਰਧਨ ਜਿਹੜਾ ਧਨਵਾਨ ਹੋ ਜਾਂਦਾ ਹੈ, ਨਿਰਧਨ ਭੰਗ ਧਨਵੰਤ ਹੈ, ਰੋਗੀਆਂ ਦਾ ਰੋਗ ਖੰਡਨੇ। ਸੇਵਾ ਕਰਨ ਵਾਲੇ ਦੇ ਰੋਗ ਕੱਟੇ ਜਾਂਦੇ ਆ। ਅੱਜ ਵੀ ਕਟੀਂਦੇ ਆ, ਦਰਬਾਰ ਸਾਹਿਬ ਕਟੀਂਦੇ ਨਹੀਂ ਪਏ ਰੋਗ, ਤੁਹਾਡੇ ਸਾਹਮਣੇ ਪ੍ਰਤੱਖ ਹੈ, ਇੱਕ ਨਹੀਂ ਦੋ ਨਹੀਂ ਅਨੇਕਾਂ ਨੇ। ਕਿਉਂਕਿ ਸੇਵਾ ਉਹ ਕੁਝ ਬਰਕਤਾਂ ਵਰਤਾ ਜਾਂਦੀ ਜਿਹੜੀ ਦਵਾਈ ਵੀ ਕੰਮ ਨਹੀਂ ਕਰਦੀ। ਇਹ ਬਖਸ਼ਿਸ਼ ਹੈ ਗੁਰੂ ਘਰ ਦੀ। ਮੈਂ ਤੇ ਪਹਿਲੇ ਜਿਹੜੇ ਪ੍ਰਮਾਣ ਦਿੱਤੇ ਸਨ ਨਾ ਜੀ ਕਿ ਮਾਸ ਖਾਣ ਵਾਲੇ ਘਾਹ ਖਾਂਦੇ ਆ, ਘਾਹ ਖਾਣ ਵਾਲੇ ਮਾਸ ਖਾਂਦੇ ਆ, ਮੈਂ ਇਸ ਕਰਕੇ ਭੂਮਿਕਾ ਬਣਾਈ ਸੀ ਕਿ ਸ਼ੱਕ ਨਹੀਂ ਕਰਨਾ, ਪਰਮਾਤਮਾ ਦੀ ਸੇਵਾ ਰੋਗ ਵੀ ਕੱਟ ਦਿੰਦੀ ਹੈ, ਮਾਨਸਿਕ ਰੋਗ ਵੀ ਕੱਟਦੀ ਹੈ, ਸਰੀਰਕ ਰੋਗ ਵੀ ਕੱਟਦੀ ਹੈ। ਸਿਮਰਨ ਕੱਟਦਾ ਰੋਗ। ਸਿਮਰੋਂ ਸਿਮਰ ਸਿਮਰ ਸੁਖ ਪਾਉ, ਕਲ ਕਲੇਸ਼ ਤਨ ਮਾਹਿ ਮਿਟਾਉ। ਮਹਾਰਾਜ ਕਹਿੰਦੇ ਨੇ ਸਰਬ ਰੋਗ ਕਾ ਔਖਦ ਨਾਮ, ਹਰ ਕਾ ਨਾਮ ਅੰਮ੍ਰਿਤ ਜਲ ਨਿਰਮਲ, ਇਹ ਔਖਦ ਜਗ ਸਾਰਾ, ਗੁਰ ਪ੍ਰਸਾਦ ਕਹੇ ਜਨ ਭੀਖਨ ਪਾਵੋ ਮੋਖ ਦੁਆਰਾ। ਬੇਨਤੀ ਹੈ ਜੀ, ਰੋਗੀਆਂ ਰੋਗ ਖੰਡਨੇ। ਚਾਰ ਬਚਨ ਹੋ ਗਏ। ਪਾਛੰ ਕਰੋਤ ਅਗ੍ਰਿਣੀ ਵੈ, ਨਿਰਾਸੰਗ ਆਸ ਪੂਰਨੈ, ਨਿਰਧਨੰਗ ਭੈਂਗ ਧਨਵੰਤੈ, ਰੋਗੀਆਂ ਰੋਗ ਖੰਡਨੈ। ਹੁਣ ਅਗਲਾ ਬਚਨ ਭਗਤਿੰਗ ਭਗਤ ਦਾਨੰਗ। ਗੁਰਮੁਖੋ ਸੇਵਾ ਕਰਕੇ ਇਹ ਕਹੋ ਨਾ ਜੀ ਮੈਨੂੰ ਭਗਤੀ ਦਾ ਰੰਗ ਚੜ ਜਾਏ, ਸੱਚਮੁੱਚ ਚੜ ਜਾਏਗਾ, ਚੇਂਜ ਹੋ ਜਾਏਗਾ ਸਭ ਕੁਝ। ਜਦੋਂ ਸੇਵਾ, ਮੈਂ ਹਰ ਦੀਵਾਨ ਚ ਕਹਿ ਰਿਹਾ ਕਿ ਜਦੋਂ ਵੀ ਸੇਵਾ ਕਰਨੀ ਹੈ, ਘਰੋਂ ਮਿੱਥ ਕੇ ਜਾਓ ਵੀ ਮੈਂ ਇੰਨਾ ਜਾਪ ਕਰਨਾ ਹੀ ਕਰਨਾ ਹੈ। ਭਗਤੀ ਚ ਰਸ ਭਰ ਜਾਂਦਾ ਸੇਵਾ ਨਾਲ, ਸੇਵਾ ਨਾਲ ਭਗਤੀ ਦਾ ਆਨੰਦ ਬਣ ਜਾਂਦਾ ਹੈ, ਪਰ ਉਸ ਰਸ ਨੂੰ ਵੀ ਪਰਮਾਤਮਾ ਨਾਲ ਜੋੜਨਾ ਹੈ। ਫਲਦਾਰ ਬ੍ਰਿਕਸ਼ ਨੇ ਅੱਜ ਤੱਕ ਕੋਈ ਮਾਲੀ ਫਲਾਂ ਵਿੱਚ ਰਸ ਨਹੀਂ ਭਰ ਸਕਿਆ। ਰਸ ਭਰੇਗਾ ਸਿਰਫ ਸੂਰਜ ਦੀਆਂ ਕਿਰਨਾਂ ਨਾਲ। ਤੂੰ ਸੇਵਾ ਕਰੀ, ਗੁਰੂ ਜਦੋਂ ਕਿਰਪਾ ਦੀ ਕਿਰਨ ਵਰਸਾਏਗਾ, ਤੇਰੀ ਭਗਤੀ ਵਿੱਚ ਵੀ ਰਸ ਭਰਿਆ ਜਾਏਗਾ।
ਭਗਤੀ ਦਾ ਦਾਨ ਮਿਲਦਾ ਹੈ ਜਿਹੜੇ ਸੇਵਾ ਕਰਦੇ ਆ। ਭਗਤਿੰਗ ਭਗਤ ਦਾਨੰਗ ਰਾਮ ਨਾਮ ਗੁਣ ਕੀਰਤਨ ਹੈ। ਜਿਹੜੇ ਪਰਮਾਤਮਾ ਦੇ ਗੁਣਾਂ ਦਾ ਕੀਰਤਨ ਕਰਦੇ ਆ, ਮਹਾਰਾਜ ਕਹਿੰਦੇ ਨੇ ਇਹ ਸਾਰੀਆਂ ਦਾਤਾਂ ਉਹਨਾਂ ਨੂੰ ਮਿਲਦੀਆਂ ਨੇ। ਪਾਰ ਬ੍ਰਹਮ ਪੁਰਖ ਦਾਤਾਰੈ ਨਾਨਕ ਗੁਰ ਸੇਵਾ ਕਿਨਾ ਲੱਭਿਅਤੇ। ਉਹ ਰੱਬ ਵਾਹਿਗੁਰੂ ਦਿਆਲੂ ਹੈ, ਕਿਹੜੀ ਚੀਜ਼ ਹੈ ਜਿਹੜੀ ਗੁਰੂ ਦੀ ਸੇਵਾ ਵਿੱਚੋਂ ਨਹੀਂ ਮਿਲਦੀ। ਆਪ ਰੋਜ਼ ਸੁਖਮਨੀ ਸਾਹਿਬ ਕਰਦੇ ਹੋ ਨਾ, ਇੱਕ ਪਦਾ ਮਹਾਰਾਜ ਦਾ, ਚਾਰ ਪਦਾਰਥ ਜੇ ਕੋ ਮੰਗੈ, ਉਹ ਕੀ ਇਹ ਸੇਵਾ ਹੈ। ਇਹ ਨੇਮ ਬਣਾ ਲਓ ਵੀ ਅਸੀਂ ਸੇਵਾ ਹੱਥੀਂ ਕਰਨੀ ਹੀ ਕਰਨੀ ਹੈ। ਤੁਸੀਂ ਖਰਬਾਂ ਪਤੀ ਹੋ, ਪਰ ਜਦੋਂ ਗੁਰੂ ਦਰਬਾਰ ਝਾੜੂ ਅੱਜ ਕਰੀਏ ਕੀ ਸਮੱਸਿਆ ਵੇ, ਲੰਗਰ ਦੇ ਠੇਕੇ ਵੀ ਦਿੱਤੇ ਹੁੰਦੇ ਆ, ਇਸ ਤਰ੍ਹਾਂ ਹੀ ਹੈ ਨਾ ਜੀ। ਮੇਰਾ ਖਿਆਲ ਜੇ ਸੰਗਤ ਜ਼ਿਆਦੀ ਕੋਈ ਗੱਲ ਨਹੀਂ, ਆਪਾਂ ਬੰਦੇ ਵਰਤ ਸਕਨੇ ਆ, ਪਰ ਆਪਾਂ ਗੁਰਦੁਆਰਾ ਰੈਸਟੋਰੈਂਟ ਤਾਂ ਨਾ ਬਣਾਈਏ। ਆਪਣੇ ਹੱਥੀਂ ਲੰਗਰ ਦੀ ਸੇਵਾ ਕਰਕੇ। ਗੁਰੂ ਅਰਜਨ ਦੇਵ ਖੁਦ ਭਾਂਡੇ ਮਾਂਜਦੇ ਸਨ, ਮਾਤਾ ਗੰਗਾ ਜੀ ਖੁਦ ਸੰਗਤ ਦੇ ਜੂਠੇ ਬਰਤਨ ਚੁੱਕਦੇ ਸਨ, ਭਾਈ ਬੰਨੋ ਵਰਗੇ ਗੁਰਸਿੱਖ ਅੰਮ੍ਰਿਤ ਵੇਲੇ ਉੱਠ ਕੇ ਮੂੰਹ ਬੰਨ੍ਹ ਕੇ ਖੂਹ ਗੇੜ ਕੇ ਇਸ਼ਨਾਨ ਕਰਾਉਂਦੇ ਸਨ ਸੰਗਤਾਂ ਨੂੰ। ਜੇ ਪ੍ਰੈਕਟੀਕਲ ਨਹੀਂ ਕਰਾਂਗੇ, ਬਸ ਇਹ ਤਾਂ ਥਿਊਰੀ ਹੈ, ਬੋਲ ਕੇ ਚਲਾ ਜਾਗਾ, ਮੇਰੇ ਸਰੀਰ ਚੋਂ ਪਵਨ ਨਿਕਲੀ, ਤੁਹਾਡੇ ਕੰਨ 'ਚ ਨਿਕਲ ਕੇ ਅਗਾਂਹ ਨਿਕਲ ਗਈ। ਗੁਰੂ ਸਾਹਿਬ ਕਹਿੰਦੇ ਆ ਤੈਨੂੰ ਦੱਸ ਦੇਣਾ ਇਲਾਜ, ਚਾਰ ਪਦਾਰਥ ਜੇ ਕੋ ਮੰਗੈ ਸਾਧ ਜਨਾ ਕੀ ਸੇਵਾ ਲਾਗੈ, ਜੇ ਕੋ ਆਪਣਾ ਦੁੱਖ ਮਿਟਾਵੈ ਹਰ ਹਰ ਨਾਮ ਹਿਰਦੈ ਸਦਗਾਵੈ, ਜੇ ਕੋ ਆਪਣੀ ਸ਼ੋਭਾ ਲੋਰੈ ਸਾਧ ਸੰਗੇ ਹਉਮੈ ਛੋਰੈ, ਜੇ ਕੋ ਜਨਮ ਮਰਨ ਤੇ ਡਰੈ ਸਾਧ ਜਨਾ ਕੀ ਸਰਨੀ ਪਰੈ। ਇਹ ਸਾਰੇ ਸੇਵਾ ਵਿੱਚ ਆਉਂਦੇ ਨੇ। ਜਿਸ ਜਨ ਕੋ ਪ੍ਰਭ ਦਰਸ ਪਿਆਸਾ ਨਾਨਕ ਤਾਂ ਕੈ ਬਲ ਬਲ ਜਾਸਾ। ਗੁਰੂ ਸਾਹਿਬ ਬਖਸ਼ਿਸ਼ ਕਰਨ, ਅਸੀਂ ਸਿਮਰਨ ਤੇ ਸੇਵਾ ਨੂੰ ਜ਼ਿੰਦਗੀ ਦਾ ਆਧਾਰ ਬਣਾਈਏ। ਇਹ ਦੇਹੀ ਮਿਲੀ ਵੀ ਇਸ ਕਰਕੇ ਹੈ। ਬਾਬਾ ਜੀ ਨੇ ਸ਼ਬਦ ਵਰਤੇ, ਗੁਰ ਸੇਵਾ ਤੇ ਭਗਤ ਕਮਾਈ ਤਬ ਇਹ ਮਾਨਸ ਦੇਹੀ ਪਾਈ। ਇਸ ਦੇਹੀ ਕੋ ਸਿਮਰੈ ਦੇਵ ਸੋ ਦੇਹੀ ਭਜ ਹਰ ਕੀ ਸੇਵ। ਇਹਦੇ ਅਰਥ ਕੀ ਆ? ਗੁਰ ਸੇਵਾ ਤੇ ਭਗਤ ਕਮਾਈ ਤਬ ਇਹ ਮਾਨਸ ਦੇਹੀ ਪਾਈ। ਅਰਥ ਕਈ ਸੱਜਣ ਕਰਦੇ ਆ ਵੀ ਤਾਂ ਦੇਹੀ ਮਿਲੀ ਜੇ ਸੇਵਾ ਤੇ ਭਗਤੀ ਕੀਤੀ। ਇਹਦਾ ਮਤਲਬ ਹੈ ਤਬ ਇਹ ਮਾਨਸ ਦੇਹੀ ਪਾਈ, ਤਦੋਂ ਹੀ ਤੂੰ ਇਨਸਾਨਾਂ ਦੀ ਗਿਣਤੀ ਵਿੱਚ ਆਵੇਂਗਾ ਜੇ ਗੁਰ ਸੇਵਾ ਤੇ ਭਗਤ ਕਮਾਈ। ਜੇ ਸੇਵਾ ਤੇ ਸਿਮਰਨ ਕਰੇਗਾ ਤਾਂ ਇਨਸਾਨ ਹੈ, ਜੇ ਸਿਮਰਨ ਸੇਵਾ ਨਹੀਂ ਫਿਰ ਕਰਤੂਤ ਪਸ਼ੂ ਕੀ ਮਾਨਸ ਜਾਤ। ਸਤਿਗੁਰੂ ਕਿਰਪਾ ਕਰੇ, ਥੋੜੇ ਤੋਂ ਥੋੜਾ ਨੇਮ ਸ਼ੁਰੂ ਕਰੋ, ਟਾਈਮ ਥੋੜਾ ਰੱਖ ਲਓ, ਇੱਕ ਘੰਟੇ ਦਾ ਰੱਖ ਲਓ, ਪੌਣੇ ਘੰਟੇ ਦਾ ਰੱਖ ਲਓ, ਪਰ ਘੱਟੋ ਘੱਟ ਗੁਰਦੁਆਰੇ ਦੀ ਹਾਜ਼ਰੀ ਜ਼ਰੂਰ ਭਰੋ।
ਬੜੀਆਂ ਥਾਵਾਂ ਐਸੀਆਂ ਨੇ ਜਿੱਥੇ ਭਾਈ ਸਾਹਿਬ ਕੱਲਾ ਪ੍ਰਕਾਸ਼ ਕਰਦੇ ਆ, ਕੀਰਤਨੀਆਂ ਬੈਠਾ, ਕੀਰਤਨ ਕਰਕੇ ਚਲਾ ਗਿਆ। ਪਰ ਘੱਟੋ ਘੱਟ ਉਸ ਦਰਬਾਰ ਦੇ ਬੂਹੇ ਬੰਦ ਮਤ ਕਰੋ ਜਿਹਨੂੰ ਤੁਸੀਂ ਗੁਰਦੁਆਰਾ ਕਹਿੰਦੇ।